ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਦੇਖੋ ਜੀ, ਛੋਟੀਆਂ ਛੋਟੀਆਂ ਖੁਸ਼ੀਆਂ ਆਪਣੇ ਲਈ ਬਹੁਤ ਵੱਡੀਆਂ ਬਣ ਜਾਂਦੀਆਂ ਹੁੰਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਮਿਹਰ ਕਰਦੇ ਨੇ, ਉਦੋਂ ਸਭ ਕੁਝ ਹੋ ਜਾਂਦਾ ਹੁੰਦਾ। ਅਤੇ ਆਪਾਂ ਨੂੰ ਤਾਂ ਸਿਰਫ ਉਸੇ ਦਾ ਹੀ, ਗੁਰੂ ਦਾ ਹੀ ਆਸਰਾ ਅਤੇ ਆਪਾਂ ਉਹਦੀ ਰਜ਼ਾ ਚੱਲਣ ਵਾਲੇ ਹਾਂ। ਛੋਟੇ ਛੋਟੇ ਹੁੰਦਿਆਂ ਨੇ ਆਪਣੇ ਆਪ ਨੂੰ ਮਹਾਰਾਜ ਦੇ ਸਰੈਂਡਰ ਕਰਤਾ ਸੀ ਅਤੇ ਅੱਜ ਵੀ ਆਪਾਂ ਮਹਾਰਾਜ ਦੇ ਸਰੈਂਡਰ ਹੀ ਹੈ। ਖਾਲਸਾ ਜੀ, ਨਾਲੇ ਮੈਂ ਅੱਜ ਚੁਪਹਿਰਾ ਸਾਹਿਬ ਕੱਟਿਆ, ਥੋੜ੍ਹਾ ਚਿਰ ਹੀ ਹੋਇਆ ਅਤੇ ਮੈਂ ਸਮਾਪਤੀ ਕੀਤੀ ਆ ਅਤੇ ਫਿਰ ਉਹਦਾ ਬਲੌਗ ਤੁਹਾਡੇ ਕੋਲ ਆਊਗਾ। ਬਲੌਗ ਬਣਿਆ ਹੋਇਆ, ਬਲੌਗ ਪਾਵਾਂਗੇ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਮੈਨੂੰ ਪੁੱਛਦੇ ਨੇ, ਉਹਨਾਂ ਨੂੰ ਫਿਰ ਉਸ ਤੋਂ ਬਲੌਗ ਤੋਂ ਪਤਾ ਲੱਗ ਜੂਗਾ, ਆਪਾਂ ਉਹ ਬਲੌਗ ਪਾਉਂਦੇ ਹਾਂ। ਅਤੇ ਹੁਣ ਆਪਾਂ ਛੋਟੀ ਜਿਹੀ ਇੱਕ ਖੁਸ਼ੀ ਆਪਣੀ ਕਿ ਆਪਾਂ ਛੋਟਾ ਜਿਹਾ ਪਾਰਸਲ ਆਇਆ ਆਪਣਾ ਇੱਕ, ਅਤੇ ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹ ਛੋਟਾ ਜਿਹਾ ਮੇਰਾ ਪਾਰਸਲ ਆਇਆ, ਇਹ ਮੈਂ ਫਲਿੱਪਕਾਰਟ ਤੋਂ ਮੰਗਵਾਇਆ ਹੋਇਆ। ਦੇਖੋ ਜੀ, ਚਲੋ ਮੇਰੇ ਲਈ ਤਾਂ ਇਹੀ ਛੋਟੀਆਂ ਛੋਟੀਆਂ ਖੁਸ਼ੀਆਂ ਹੀ ਬਹੁਤ ਵੱਡੀਆਂ ਨੇ। ਦੇਖੋ ਜੀ, ਜੇ ਕਿਸੇ ਵੀ ਮੇਰੇ ਭੈਣ ਭਰਾ ਨੂੰ ਇਹ ਵਧੀਆ ਲੱਗਿਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ ਵੀ ਦੇਖੋ ਜੀ, ਮੇਰਾ ਇਹ ਅਲਾਰਮ ਵਾਲਾ ਟਾਈਮ ਪੀਸ ਆਇਆ, ਮੈਂ ਔਨਲਾਈਨ ਮੰਗਵਾਇਆ ਇਹ। ਆਹ ਇਹਦਾ ਨਾਲ ਇਹਦਾ ਅਲਾਰਮ ਆਇਆ ਇਹਦਾ, ਇਹ ਅਲੱਗ ਹੈ ਅਤੇ ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ ਆ। ਦੇਖੋ ਜੀ, ਇਹ ਮਹਿਰੂਨ ਕਲਰ ਦਾ ਸੋਹਣਾ ਵਾ। ਜਿਹੜੇ ਮੇਰੇ ਭੈਣ ਭਰਾ ਨੂੰ ਵਧੀਆ ਲੱਗਿਆ, ਮੇਰੀ ਛੋਟੀ ਜਿਹੀ ਖੁਸ਼ੀ ਕਿਸੇ ਨੂੰ ਵਧੀਆ ਲੱਗੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਚਲੋ ਆਪਾਂ ਨੂੰ ਤਾਂ, ਮੇਰੇ ਲਈ ਤਾਂ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਹੀ ਬਹੁਤ ਵੱਡੀਆਂ ਨੇ। ਅਤੇ ਤੁਸੀਂ ਮੈਨੂੰ ਸਾਰਿਆਂ ਨੇ ਇਹ ਦੱਸਣਾ ਕਿ ਮੇਰਾ ਟਾਈਮ ਪੀਸ ਕਲੋਕ। ਵੈਸੇ ਮੈਂ ਤਾਂ ਠੇਠ ਪੰਜਾਬੀ ਬੋਲਦੀ ਹਾਂ, ਤੁਹਾਨੂੰ ਪਤਾ ਹੀ ਹੈ, ਮੈਂ ਲਿਖਦੀ ਵੀ ਪਿਓਰ ਪੰਜਾਬੀ ਹਾਂ, ਕਿਉਂਕਿ ਵੈਸੇ ਤਾਂ ਹੁਣ ਵੀ ਇਹ ਤਾਂ ਵੀ ਮੈਂ ਹੈ ਨਹੀਂ ਗਾ ਵੀ ਮੈਂ ਇੰਗਲਿਸ਼ ਬੋਲਦੀ ਨਹੀਂ ਜਾਂ ਲਿਖਦੀ ਨਹੀਂ, ਪਰ ਨਹੀਂ, ਜਿਸ ਲੈਵਲ 'ਤੇ ਮੈਂ ਚੱਲਦੀ ਹਾਂ, ਕਿਉਂਕਿ ਮੈਂ ਧਾਰਮਿਕ ਆਈਡੀ ਆ ਮੇਰੀ, ਤੁਹਾਨੂੰ ਪਤਾ ਹੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਆ ਆਪਣਾ।
ਇੱਕ ਅੰਮ੍ਰਿਤਧਾਰੀ ਸਿੰਘ ਨੂੰ ਠੇਠ ਪੰਜਾਬੀ ਤੇ ਠੇਠ ਪੰਜਾਬੀ ਹੀ ਬੋਲਣੀ ਚਾਹੀਦੀ ਆ ਤੇ ਠੇਠ ਪੰਜਾਬੀ ਹੀ ਉਹਨੂੰ ਲਿਖਣੀ ਚਾਹੀਦੀ ਹੈ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹ ਮੰਗਵਾਇਆ ਤੇ ਹੁਣ ਮੈਂ ਔਡਰ ਕੀਤਾ ਹੋਇਆ ਇੱਕ ਗੁਰਮੁਖੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਟਾਈਮ ਪੀਸ ਮੰਗਵਾਇਆ ਮੈਂ, ਤੇ ਉਹ ਆ ਜਾਊਗਾ ਥੋੜ੍ਹੇ ਜਿਹੇ ਦਿਨਾਂ ਤੱਕ। ਤੇ ਇਹ ਤਾਂ ਅੱਜ ਆਇਆ, ਹੁਣੇ ਥੋੜ੍ਹਾ ਜਿਹਾ ਟਾਈਮ ਹੋਇਆ ਇਹਨੂੰ। ਤੇ ਜੇ ਕਿਸੇ ਵੀ ਮੇਰੇ ਭੈਣ ਭਰਾ ਨੂੰ ਵਧੀਆ ਲੱਗਿਆ, ਮੇਰੀ ਇੰਨੀ ਖੁਸ਼ੀ ਚੰਗੀ ਲੱਗੀ, ਤਾਂ ਜ਼ਰੂਰ ਮੈਨੂੰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਠੀਕ ਹੈ ਜੀ। ਤੇ ਆਪਾਂ ਨੂੰ ਤਾਂ ਭਾਈ ਗਰੀਬਾਂ ਨੂੰ ਛੋਟੀਆਂ ਛੋਟੀਆਂ ਖੁਸ਼ੀਆਂ ਹੀ। ਆ ਨਾਲ ਆਇਆ ਇਹਦੇ ਅਲਾਰਮ ਇਹਦਾ, ਉਹ ਲਾਉਣ ਵਾਲਾ ਇੱਥੇ ਆਪਾਂ ਇਹ ਵਿੱਚ ਕੱਢਾਂਗੇ ਇਹਨੂੰ, ਆਹ ਜਿਹੜੀ ਗੁੱਦ ਗੱਦ ਜਿਹੀ ਹੈਗੀ ਆ, ਸੈੱਲ ਪਾਵਾਂਗੇ, ਫਿਰ ਆਪਾਂ ਇਹਨੂੰ ਲਾਵਾਂਗੇ। ਤੇ ਹੁਣ ਤੁਸੀਂ ਮੈਨੂੰ ਇਹ ਮੇਰਾ ਟਾਈਮ ਪੀਸ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ। ਠੀਕ ਹੈ ਜੀ। ਤੇ ਬਾਕੀ ਆਪਣਾ ਅਗਲਾ ਬਲੌਗ ਚੁਪਹਿਰਾ ਸਾਹਿਬ ਦਾ ਆਊਗਾ, ਕਿਉਂਕਿ ਚੁਪਹਿਰਾ ਸਾਹਿਬ ਦਾ ਬਲੌਗ ਮੈਂ ਬਣਾਇਆ ਸੀ ਤੇ ਚੁਪਹਿਰਾ ਸਾਹਿਬ ਕੱਟ ਕੇ ਹਟੀ ਆਂ ਅੱਜ ਮੈਂ, ਥੋੜ੍ਹਾ ਟਾਈਮ ਹੋਇਆ, ਤੇ ਉਹਦਾ ਬਲੌਗ ਆਊਗਾ। ਹੁਣ ਮੈਂ ਉਹਨੂੰ ਕਰੂੰਗੀ ਸੈੱਟ ਕੇਰਾਂ। ਫਿਰ ਹਜੇ ਤਾਂ ਮੈਨੂੰ ਹਜੇ ਵੀ 4 ਵਜੇ ਸਮਾਪਤੀ ਹੋਈ ਹੈ, ਥੋੜ੍ਹਾ ਜਿਹਾ ਟਾਈਮ ਹੀ ਹੋਇਆ ਉੱਠੀ ਨੂੰ, ਇੰਨੇ ਆਹ ਇਹਦਾ ਪਾਰਸਲ ਆ ਗਿਆ ਸੀ, ਤਾਂ ਕਰਕੇ ਫਿਰ ਮੈਂ ਇਹ ਬਣਾਉਣ ਲੱਗ ਗਈ। ਚਲੋ ਵਾਹਿਗੁਰੂ ਹਰੇਕ ਨੂੰ ਖੁਸ਼ੀ ਦੇਵੇ, ਹਰੇਕ ਦੇ ਘਰ ਚੀਜ਼ਾਂ ਹੋਣ, ਤੇ ਸਾਨੂੰ ਤਾਂ ਗਰੀਬਾਂ ਨੂੰ ਇਹ ਚੀਜ਼ਾਂ ਹੀ ਬਹੁਤ ਵੱਡੀਆਂ ਲੱਗਦੀਆਂ ਨੇ। ਠੀਕ ਹੈ ਜੀ। ਤੇ ਮੇਰੇ ਭੈਣ ਭਰਾ ਦੱਸਣ ਕਿੰਨੇ ਕੁ ਦਾ ਹੋਊਗਾ, ਕਿੰਨੇ ਕੁ ਪੈਸਿਆਂ ਦਾ ਹੋਊਗਾ ਇਹ। ਪਹਿਲੇ ਇੱਕ ਤਾਂ ਮੇਰਾ ਮਿੱਠੂ ਇੰਨਾ ਰੌਲਾ ਪਾਉਂਦਾ ਨਾ, ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ। ਚਲੋ ਠੀਕ ਹੈ ਵਾਹਿਗੁਰੂ ਜੀ, ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।